ਤਨਵਾਦ ਇਲੈਕਟ੍ਰੋਨਿਕ ਮੀਡੀਆ ਪ੍ਰਿੰਟ ਮੀਡੀਆ ਸੋਸ਼ਲ ਮੀਡੀਆ ਸਾਰੇ ਪਲੇਟਫਾਰਮ ਦਾ ਬਹੁਤ-ਬਹੁਤ ਵੈਲਕਮ ਸਵਾਗਤ ਆ ਪਿਛਲੇ ਕਈ ਸਾਲਾਂ ਤੋਂ ਦੇਸ਼ ਦੇ ਅੰਦਰ ਦੇਖਿਆ ਜਾ ਰਿਹਾ ਕਿ ਭਾਰਤੀ ਜਨਤਾ ਪਾਰਟੀ ਭਾਰਤ ਦੇ ਲੋਕਤੰਤਰ ਦੇ ਅੰਦਰ ਇੱਕ ਤੇਜ਼ੀ ਨਾਲ ਚੋਰੀ ਕਰਦੀ ਹੋਈ ਵੱਡੀ ਪਾਰਟੀ ਮੰਨੇ ਜਾ ਰਹੀ ਆ ਜਿਹੜੀ ਭਾਰਤ ਦੇ ਲੋਕ ਤੇ ਲੋਕਤੰਤਰ ਦੇ ਅੰਦਰ ਵੋਟਾਂ ਕਿਵੇਂ ਚੋਰੀ ਕਰਨੀਆਂ ਨੇ ਗਿਆ ਇਸ ਗੱਲ ਦੇ ਸੰਬੰਧ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇਸ਼ ਦੇ ਅੰਦਰ ਨੰਬਰ 1 ਤੇ ਪਹੁੰਚ ਚੁੱਕੀ ਆ 2014 ਦੇ ਅੰਦਰ ਭਾਰਤੀ ਜਨਤਾ ਪਾਰਟੀ ਦੇਸ਼ ਦੇ ਸੱਤਾ ਚਾਉਂਦੀ ਆ ਔਰ ਤੁਸੀਂ ਸਮੇਂ-ਸਮੇਂ ਸਰ ਦੇਖਿਆ ਹੋ ਕਿ ਜਿੱਥੇ ਵੀ ਭਾਰਤੀ ਜਨਤਾ ਪਾਰਟੀ ਦੇ ਵੋਟਾਂ ਚੋਰੀ ਕੀਤੀਆਂ ਉੱਥੇ ਸੱਤਾ ਬਚਾਈ ਆ ਮੈਂ ਐਗਜ਼ਾਮਪਲ ਦੇ ਤੌਰ ਤੇ ਉਦਾਹਰਨ ਦੇ ਤੌਰ ਤੇ ਸਭ ਤੋਂ ਵੱਡਾ ਵਾਕਿਆ ਜਿਹੜਾ ਪੰਜਾਬ ਦੇ ਅੰਦਰ ਹੋਇਆ ਪੰਜਾਬ ਜਾਣਦਾ ਕਿ ਜਦੋਂ ਚੰਡੀਗੜ੍ਹ ਦੀ ਮੇਅਰ ਦੀ ਇਲੈਕਸ਼ਨ ਹੋਈ ਜਦ ਚੰਡੀਗੜ੍ਹ ਦੀ ਮੇਅਰ ਦੀ ਇਲੈਕਸ਼ਨ ਹੋਈ ਤਾਂ ਕਿਸ ਤਰ੍ਹਾਂ ਤੁਹਾਡੇ ਕੈਮਰਿਆਂ ਨੇ ਮੀਡੀਆ ਦੇ ਕੈਮਰਿਆਂ ਨੇ ਭਾਰਤੀ ਜਨਤਾ ਪਾਰਟੀ ਦੇ ਅਧਿਕਾਰੀ ਵੋਟ ਦੀ ਚੋਰੀ ਕਰਦੀ ਫੜੇ ਗਏ ਵੱਡਾ ਅੰਦੋਲਨ ਹੋਇਆ ਚੰਡੀਗੜ੍ਹ ਦੇ ਸਾਰੇ ਐਮਸੀ ਸਹਿਬਾਨ ਨੇ ਧਰਨੇ ਦਿੱਤੇ ਪ੍ਰੋਟੈਸਟ ਕੀਤੇ ਮਾਰਚ ਕੀਤੇ ਪੰਜਾਬ ਦੇ ਗਵਰਨਰ ਸਾਹਿਬ ਨੂੰ ਮਿਲੇ ਪਰ ਟਾਸ ਤੋਂ ਬਸ ਨਹੀਂ ਹੋਇਆ ਕੋਈ ਔਰ ਉਸ ਤੋਂ ਬਾਅਦ ਸਾਰਾ ਮਾਮਲਾ ਆਨਰੇਬਲ ਹਾਈ ਕੋਰਟ ਚ ਗਿਆ ਹਾਈ ਕੋਰਟ ਤੋਂ ਬਾਅਦ ਜਦੋਂ ਦੇਸ਼ ਦੀ ਸਰਵੋਚ ਅਦਾਲਤ ਦੇ ਸਾਹਮਣੇ ਮਾਮਲਾ ਪਹੁੰਚਿਆ ਕਿ ਕਿਸ ਤਰ੍ਹਾਂ ਉਹ ਅਧਿਕਾਰੀ ਸ਼ਰੀਆਮ ਵੋਟਾਂ ਦੀ ਚੋਰੀ ਕਰਕੇ ਇੱਕ ਹਾਰੀ ਹੋਈ ਪਾਰਟੀ ਭਾਰਤ ਜਨਤਾ ਪਾਰਟੀ ਜਿਤਾ ਰਿਹਾ ਔਰ ਉਸ ਤੋਂ ਬਾਅਦ ਰਿਜ਼ਲਟ ਜਿਹੜਾ ਉਹ ਬਦਲ ਗਿਆ ਕਿਉਂਕਿ ਭਾਰਤ ਜਨਤਾ ਪਾਰਟੀ ਅੱਜ ਦੇਖਦੇ ਕਿਤੇ ਸੰਵਧਾਨ ਲਈ ਬਹੁਤ ਵੱਡਾ ਖਤਰਾ ਕੀ ਔਰ ਉਥੇ ਮੈਂ ਸਮਝਦਾ ਦੇਸ਼ ਦੇ ਲੋਕਤੰਤਰ ਦੇ ਲਈ ਬਹੁਤ ਵੱਡਾ ਖਤਰਾ ਕੀ ਦੇਸ਼ ਦੇ ਲੋਕਤੰਤਰ ਨੂੰ ਢਾਉਣ ਦੇ ਵਿੱਚ ਦੇਸ਼ ਦੀਆਂ ਲੋਕਤੰਤਰੀ ਪਰੰਪਰਾਵਾਂ ਨੂੰ ਖਤਮ ਕਰਨ ਦੇ ਲਈ ਭਾਰਤੀ ਜਨਤਾ ਪਾਰਟੀ ਟੈਲ ਦਾ ਜ਼ੋਰ ਲਾ ਰਹੀ ਆ ਚੰਡੀਗੜ੍ਹ ਦੀ ਇਲੈਕਸ਼ਨ ਦਾ ਹੀ ਦਾ ਐਗਜ਼ਾਮਪਲ ਸਾਹਮਣੇ ਆ ਜਦੋਂ ਪਿਛਲੀ ਜਿਹੜੀ ਆ ਵਿਧਾਨ ਸਭਾ ਦੀ ਦਿੱਲੀ ਦੀ ਇਲੈਕਸ਼ਨ ਹੋਈ ਚੁਣ-ਚੁਣ ਕੇ ਬੋਟ ਜਿਹੜੇ ਨੇਗੇ ਉਹ ਦਿੱਲੀ ਦੀ ਵਿਧਾਨ ਸਭਾਵਾਂ ਦੇ ਅੰਦਰ ਕੱਟੇ ਗਏ ਕਿਤੇ 4000 ਬੋਟ ਕੱਟਿਆ ਗਿਆ ਕਿਤੇ 5000 ਬੋਟ ਕੱਟਿਆ ਗਿਆ ਕਿਤੇ 6000 ਬੋਟ ਕੱਟਿਆ ਗਿਆ ਲਗਾਤਾਰ ਬੋਟ ਕੱਟਣ ਦੀ ਪ੍ਰਕਿਰਿਆ ਜਿਹੜੀ ਜਾਰੀ ਆ ਔਰ ਸਾਡੇ ਪਾਰਟੀ ਦੇ ਸੁਪਰੀਮੋ ਆਨਰੇਬਲ ਕਨਵੀਨਰ ਅਰਵਿੰਦ ਕੇਜਰੀਵਾਜ ਜੀ ਨੇ ਸਾਡੇ ਮੈਂਬਰ ਪਾਰਲੀਮੈਂਟ ਜੀ ਨੇ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕਈ ਵਾਰ ਉਸ ਸਮੇਂ ਦੇਸ਼ ਦੇ ਇਲੈਕਸ਼ਨ ਕਮਿਸ਼ਨ ਦੇ ਨਾਲ ਜਾ ਕੇ ਮੁਲਾਕਾਤ ਕੀਤੀ ਦੇਸ਼ ਦੇ ਇਲੈਕਸ਼ਨ ਕਮਿਸ਼ਨ ਨੂੰ ਮਿਲਦੇ ਰਹੇ ਅਤੇ ਇਸ ਗੱਲ ਦੀ ਆਵਾਜ਼ ਜਿਹੜੀ ਆ ਦੇਸ਼ ਦੀ ਪਾਰਲੀਮੈਂਟ ਦੇ ਅੰਦਰ ਦਿੱਲੀ ਦੀਆਂ ਗਲੀਆਂ ਦੇ ਅੰਦਰ ਗੂੰਜਦੀ ਰਹੀ ਕਿ ਭਾਰਤ ਜਨਤਾ ਪਾਰਟੀ ਇੱਕ ਸੋਚੀ ਸਮਝੀ ਸਾਜਿਸ਼ ਦੇ ਤਹਿਤ ਸਰਟਨ ਵੋਟ ਜਿਹੜੇ ਵੋਟ ਆਮ ਆਦਮੀ ਪਾਰਟੀ ਨੂੰ ਜਾ ਸਕਦੇ ਨੇਗੇ ਉਹਨਾਂ ਵੋਟਾਂ ਨੂੰ ਡਿਲੀਟ ਕਰਵਾਉਣ ਦਾ ਕੰਮ ਦਿੱਲੀ ਦੇ ਅੰਦਰ ਕੀਤਾ ਇਹ ਧਾਰਨਾ ਦੇਸ਼ ਦੇ ਸਾਹਮਣੇ ਲੱਗੀਆਂ ਤੀਜੀ ਧਾਰਨ ਕਿਉਂਕਿ ਬਿਹਾਰ ਦੀ ਇਲੈਕਸ਼ਨ ਆ ਰਹੀ ਆ ਬਿਹਾਰ ਦੀ ਇਲੈਕਸ਼ਨ ਆ ਰਹੀ ਆ ਭਾਰਤੀ ਜਨਤਾ ਪਾਰਟੀ ਇਹੀ ਐਕਸਰਸਾਈਜ਼ ਇਹੀ ਤੌਰ ਤਰੀਕਾ ਬਿਹਾਰ ਦੇ ਅੰਦਰ ਵਰਤ ਰਹੀ ਆ ਬਿਹਾਰ ਦੇ ਅੰਦਰ ਵੀ ਵੋਟਾ ਕੱਟਣ ਦਾ ਕੰਮ ਵੋਟਾ ਚੋਰੀ ਕਰਨ ਦਾ ਕੰਮ ਵੋਟਾ ਡਿਲੀਟ ਕਰਨ ਦਾ ਕੰਮ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਿਹਾਰ 'ਚ ਕਰ ਰਹੀ ਆ ਪੂਰੇ ਦੇਸ਼ ਦੇ ਸਾਹਮਣੇ ਕਿਸ ਤਰ੍ਹਾਂ ਮਾਮਲਾ ਬਿਹਾਰ ਤੋਂ ਲੈ ਕੇ ਦੇਸ਼ ਦੀ ਸੰਸਦ ਤੱਕ ਪਹੁੰਚਿਆ ਸੰਸਦ ਤੋਂ ਲੈ ਕੇ ਦੇਸ਼ ਦੀ ਸੁਪਰੀਮ ਕੋਰਟ ਤੱਕ ਪਹੁੰਚਿਆ ਇਹਦਾ ਮਤਲਬ ਕਿਤੇ ਨਾ ਕਿਤੇ ਵੱਡੀ ਪੱਧਰ ਤੇ ਭਾਰਤੀ ਜਨਤਾ ਪਾਰਟੀ ਨੂੰ ਚੋਰੀ ਕਰਨ ਦੀ ਆਦਤ ਪੈ ਜਾਂਦੀ ਆ ਆਪਾਂ ਜਾਣਦੇ ਆ ਜਦੋਂ ਕੋਈ ਵਿਅਕਤੀ ਜਦੋਂ ਕੋਈ ਵਿਅਕਤੀ ਪਹਿਲਾਂ ਥੋੜੀ ਚੋਰੀ ਕਰਦਾ ਫਿਰ ਉਸ ਤੋਂ ਬਾਅਦ ਵੱਡੀ ਚੋਰੀ ਕਰਦਾ ਉਹ ਹੌਲੀ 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 ਉਹਦੀ ਆਦਤ ਬਣ ਜਾਂਦੀ ਆ ਕਿ ਚੋਰੀ ਕਰਨ ਤੋਂ ਬਿਨਾਂ ਨਹੀਂ ਰਹਿ ਸਕਦਾ ਉਹ ਅੱਜ ਹਾਲਾਤ ਦੇਸ਼ ਦੇ ਅੰਦਰ ਭਾਰਤੀ ਜਨਤਾ ਪਾਰਟੀ ਦੇ ਬਣ ਚੁੱਕੇ ਨੇ ਕਿ ਕਿ ਭਾਰਤੀ ਜਨਤਾ ਪਾਰਟੀ ਲੋਕਤੰਤ ਤ ਨੂੰ ਖਤਮ ਕਰਨ ਦੇ ਲਈ ਦੇਸ਼ ਦੇ ਅੰਦਰ ਡੈਮੋਕ੍ਰੇਸੀ ਨੂੰ ਤਬਾਹ ਕਰਨ ਦੇ ਲਈ ਦੇਸ਼ ਦੇ ਅੰਦਰ ਜੋ ਸਬਦਾਨ ਬਾਬਾ ਸਾਹਿਬ ਹੀਮਰਾਓ ਮੇੜਕਰ ਜੀ ਨੇ ਬਣਾਇਆ ਨੂੰ ਖਤਮ ਕਰਦੇ ਲਈ ਇਸ ਰਾਹ ਤੇ ਤੁਰਿਆ ਕਿ ਹੌਲੀ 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 ਜਿਹੜੇ ਵਿਰੋਧ ਕਰਦੇ ਨੇ ਉਹਨਾਂ ਦੇ ਵੋਟਾਂ ਹੀ ਕੱਟ ਦਿਓ ਉਹਨਾਂ ਨੂੰ ਖਤਮੇ ਕਰ ਦਿਓ ਉਹਨਾਂ ਨੂੰ ਦੇਸ਼ ਤੋਂ ਹੀ ਕੱਢ ਦਿਓ ਖਤਮ ਕਰਕੇ ਰੱਖ ਦਿਓ ਇਹ ਹਾਲਾਤ ਭਾਰਤੀ ਜਨਤਾ ਪਾਰਟੀ ਦੇ ਨਹੀਂ ਕਿਉਂਕਿ ਪਿਛਲੇ ਕਈ ਦਿਨਾਂ ਤੋਂ ਪੰਜਾਬ ਦੇ ਅੰਦਰ ਵੀ ਭਾਰਤੀ ਜਨਤਾ ਪਾਰਟੀ ਲੋਕ ਸੇਵਾ ਦੇ ਨਾਂ ਤੇ ਕੀ ਕਰ ਰਹੀ ਆ ਲੋਕਾਂ ਦਾ ਡਾਟਾ ਚੋਰੀ ਕਰ ਰਹੀ ਆ ਭਾਰਤੀ ਜਨਤਾ ਪਾਰਟੀ ਨੇ ਵੱਖ-ਵੱਖ ਕੈਂਪ ਲਾ ਕੇ ਪੰਜਾਬ ਦੇ ਲੋਕਾਂ ਦਾ ਡਾਟਾ ਚੋਰੀ ਕਰਨ ਦੀ ਪ੍ਰਕਿਰਿਆ ਪੰਜਾਬ ਦੇ ਅੰਦਰ ਆਰੰਭੀ ਹੋਈ ਆ ਦੇ ਜਾਣਦਾਗਾ ਕਿ ਦੇਸ਼ ਦੀ ਪਾਰਲੀਮੈਂਟ ਨੇ ਐਕਟ ਬਣਾਇਆ ਹੈ ਕਿ 2023 ਦਾ ਡਿਜੀਟਲ ਪਰਸਨਲ ਡਾਟਾ ਪ੍ਰੋਟੈਕਸ਼ਨ ਐਕਟ 2023 ਆ ਕਾਪੀ ਮੈਂ ਤੁਹਾਡੇ ਪੇਸ਼ ਸਾਹਮਣੇ ਪੇਸ਼ ਕਰ ਰਿਹਾ ਦਾ ਪਰਸਨਲ ਡਾਟਾ ਪ੍ਰੋਟੈਕਸ਼ਨ ਐਕਟ 2023 ਇਹ ਐਕਟ ਤੁਹਾਡੇ ਸਾਹਮਣੇ ਆ ਇਸ ਐਕਟ ਦੇ ਮੁਤਾਬਕ ਤੁਸੀਂ ਕਿਸੇ ਦਾ ਪਰਸਨਲ ਡਾਟਾ ਨਹੀਂ ਲੈ ਸਕਦੇ ਤੁਸੀਂ ਕਿਸੇ ਨੂੰ ਬਰਗੜਾ ਕੇ ਕਿਸੇ ਨੂੰ ਗੁੰਮਰਾਹ ਕਰਕੇ ਕਿਸੇ ਦਾ ਪਰਸਨਲ ਡਾਟਾ ਜਿਹੜਾ ਉਹ ਯੂਜ਼ ਨਹੀਂ ਕਰ ਸਕਦੇ ਜੇਕਰ ਕਿਸੇ ਦਾ ਡਾਟਾ ਲੈਣਾਗਾ ਤਾਂ ਉਹਦੇ ਲਈ ਕੰਪੀਟੈਂਟ ਅਥਾਰਟੀ ਤੋਂ ਪਹਿਲਾਂ ਤੁਹਾਨੂੰ ਲਾਇਸੈਂਸ ਲੈਣਾ ਪਊਗਾ ਕਿਉਂਕਿ ਇਹਨਾਂ ਕੈਂਪਾਂ ਦੇ ਅੰਦਰ ਕੀ ਕਰ ਰਹੇ ਨੇ ਹੋ ਜਾ ਕੇ ਭੋਲੇ ਪਾੜੇ ਲੋਕਾਂ ਦੇ ਪੈਨ ਕਾਰਡ ਭੋਲੇ ਪਾੜੇ ਲੋਕਾਂ ਦੇ ਆਧਾਰ ਕਾਰਡ ਪੋੜੇ ਪਾਰੇ ਲੋਕਾਂ ਦੇ ਬੈਂਕ ਅਕਾਊਂਟ ਪੋੜੇ ਪਾਰੇ ਲੋਕਾਂ ਦੀਆਂ ਹੋਰ ਜਿਹੜੀ ਉਹਨਾਂ ਦੇ ਪ੍ਰਾਪਰਟੀ ਦੇ ਸਬੰਧਤ ਜਿਹੜਾ ਰਿਕਾਰਡ ਆ ਉਹ ਇਕੱਠਾ ਕੀਤਾ ਜਾ ਰਿਹਾ ਇਟ ਸ਼ੋਜ਼ ਇਹਦੇ ਵਿੱਚ ਲਿਖਿਆ ਸੈਕਟ ਦੇ ਅੰਦਰ ਕਿ ਇਹ ਡਾਟਾ ਜਿਹੜਾ ਕਿਸੇ ਵੀ ਤਰੀਕੇ ਕਿਸੇ ਵੀ ਸਮੇਂ ਮੌਜੂਦ ਹੋ ਸਕਦਾ ਹੈ ਕਿਉਂਕਿ ਜਿੰਨੇ ਵੀ ਡਿਜੀਟਲ ਫਰਾਡ ਹੁੰਦੇ ਨੇਗੇ ਜਿੰਨੇ ਵੀ ਡਿਜੀਟਲ ਫਰਾਡ ਹੁੰਦੇ ਨੇ ਦੇਸ਼ ਦੇ ਅੰਦਰ ਜਿਹੜੇ ਸਾਈਬਰ ਕ੍ਰਾਈਮ ਦੇ ਅੰਦਰ ਆਉਂਦੇ ਨੇਗੇ ਉਹ ਉਦੋਂ ਹੁੰਦੇ ਨੇ ਜਦੋਂ ਤੁਹਾਡਾ ਡਾਟਾ ਕਿਸੇ ਨੂੰ ਮਿਲ ਜਵੇ ਔਰ ਉਸ ਡਾਟੇ ਦਾ ਬਿਸਜੂਸ ਹੋਵੇ ਉਹ ਡਾਟਾ ਜਿਹੜਾ ਲਜ਼ਾਕੇ ਤੁਹਾਡਾ ਪੈਨ ਕਾਰਡ ਲੈ ਗੇ ਉਹਦੀ ਕਾਪੀ ਲੈ ਲਈ ਤੁਹਾਡਾ ਆਧਾਰ ਕਾਰਡ ਲੈ ਲਿਆ ਆਧਾਰ ਕਾਰਡ ਕਿਹਦੇ ਨਾਲ ਮੈਚ ਆ ਬੈਂਕ ਅਕਾਊਂਟ ਦੇ ਨਾਲ ਤੁਹਾਡੇ ਬੈਂਕ ਅਕਾਊਂਟ ਦੇ ਨਾਲ ਤੁਹਾਡਾ ਆਧਾਰ ਕਾਰਡ ਮੈਚ ਆ ਤੁਹਾਡੇ ਵੋਟਰ ਕਾਰਡ ਦੇ ਨਾਲ ਤੁਹਾਡਾ ਆਧਾਰ ਕਾਰਡ ਮੈਚ ਆ ਵੋਟਰ ਕਾਰਡ ਨੂੰ ਡਿਲੀਟ ਕਿਵੇਂ ਕਰਨਾਗਾ ਤੁਹਾਡਾ ਬੈਂਕ ਦੇ ਅੰਦਰ ਪਏ ਥੋੜੇ ਬਹੁਤੇ ਪੈਸੇ ਕਿਵੇਂ ਚੋਰੀ ਕਰ ਦੇਣਗੇ ਅੱਜ ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਇਸ ਕਦਰ ਨੀਚੇ ਗਿਰ ਚੁੱਕੀ ਆ ਕਿ ਲੋਕਾਂ ਦਾ ਡਾਟਾ ਇਕੱਠਾ ਕਰਕੇ ਉਹਦੇ ਰਾਹੀਂ ਉਹਦੇ ਰਾਹੀਂ ਉਹਨਾਂ ਦੇ ਅਕਾਊਂਟਾਂ ਚੋਂ ਪੈਸੇ ਕਿਵੇਂ ਕਢਾਉਣੇ ਨੇਗੇ ਉਹਨਾਂ ਦੇ ਵੋਟਾਂ ਕਿਵੇਂ ਕੱਟਣੀਆਂ ਨੇਗੀਆਂ ਇਹ ਉਹ ਵਾਲੇ ਸਮੇਂ ਦੀ ਪ੍ਰਕਿਰਿਆ ਜਿਹੜੀ ਭਾਰਤੀ ਜਨਤਾ ਪਾਰਟੀ ਕਰਨ ਜਾ ਰਹੀ ਆ ਉਹਦੇ ਬਾਰੇ ਮੈਂ ਸਾਰੇ ਪੰਜਾਬ ਦੇ ਲੋਕਾਂ ਨੂੰ ਕਿਆ ਕਰਨਾ ਚਾਹਨਾਗਾ ਕਿ ਜਿਹੜੇ ਕੈਂਪ ਲੱਗ ਰਹੇ ਨੇਗੇ ਇਹ ਸੈ ਲਿਦਾ ਰਹੇ ਨਗੇ ਕਿ ਡਾਟਾ ਇਕੱਠਾ ਕਰਕੇ ਬਿਨਾ ਕਿਸੇ ਅਥਾਰਟੀ ਦੇ ਬਿਨਾ ਕਿਸੇ ਲਾਇਸੈਂਸਿੰਗ ਅਥਾਰਟੀ ਦੇ ਡਾਟਾ ਇਕੱਠਾ ਕਰਕੇ ਉਹਨਾਂ ਨੂੰ ਉਸ ਡਾਟੇ ਦੇ ਅੰਦਰ ਡਿਜੀਟਲ ਫਰਾਡ ਹੋਣਗੇ ਜਦੋਂ ਵੱਡੇ ਵੱਡੇ ਫਰਾਡ ਹੋਣਗੇ ਫਿਰ ਸਰਕਾਰ ਨੂੰ ਕਹਿਣਗੇ ਕਿ ਫਰਾਡ ਹੁੰਦੇ ਲੱਗੇ ਸੋ ਮੈਂ ਸਮਝਦਾ ਜਿਹੜਾ ਆਨਲਾਈਨ ਸਮੇਂ ਦੇ ਅੰਦਰ ਕੋਈ ਵੀ ਫਰਾਡ ਹੋਊਗਾ ਉਹਦੇ ਪਿੱਛੇ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਜੀ ਪਾਰਟੀ ਦਾ ਪਾਰਟੀ ਦੇ ਸਕਤੀ ਸਾਹਿਬ ਪਾਰਟੀ ਜਨਤਾ ਪਾਰਟੀ ਸਾਰੀ ਟੀਮ ਜਿਹੜੀ ਆ ਉਹ ਜ਼ਿੰਮੇਵਾਰ ਹੋਊਗੀ ਕਿ ਲੋਕਾਂ ਦਾ ਰਿਕਾਰਡ ਨੂੰ ਟੈਂਪਰ ਕਰਕੇ ਲੋਕਾਂ ਦੇ ਰਿਕਾਰਡ ਨੂੰ ਮੈਜ਼ੂਜ਼ ਕਰਕੇ ਲੋਕਾਂ ਦੇ ਰਿਕਾਰਡ ਨੂੰ ਜਿਹੜਾ ਹੈਗਾ ਉਹਨੂੰ ਤਾਰ ਫੀਡੋ ਕਰਕੇ ਉਹ ਸਰਕਾਰ ਨੂੰ ਕਿਵੇਂ ਮੈਜ਼ੂਜ਼ ਕਰਕੇ ਜਿਹੜਾ ਇਹਨਾਂ ਨੇ ਬਰਤਨਾਗਾ ਇਹ ਦੇਸ਼ ਦੇ ਲੋਕਾਂ ਦੇ ਸਾਹਮਣੇ ਇਹ ਐਕਟ ਜਿਹੜਾ ਉਹ 2023 ਦੇ ਅੰਦਰ ਇਸੇ ਲਈ ਬਣਿਆ ਸੀਗਾ ਕਿ ਡਾਟਾ ਇਹ ਮਿਨਿਸਟਰੀ ਆਫ ਲਾਅ ਐਂਡ ਜਸਟਿਸ ਦੀ ਵੱਲੋਂ ਬਣਾਇਆ ਗਿਆਗਾ ਡਿਜੀਟਲ ਪਰਸਨਲ ਡਾਟਾ ਪ੍ਰੋਟੈਕਸ਼ਨ ਐਕਟ 2023 ਇਹ ਜਿਹੜਾ 11 ਅਗਸਤ 11 ਅਗਸਤ 2023 ਤੋਂ ਇਹ ਲਾਗੂ ਆ ਦੇ ਇਸ ਪਰ ਦੇ ਅੰਦਰ ਤੁਸੀਂ ਕਿਸੇ ਦਾ ਪਰਸਨਲ ਡਾਟਾ ਨਹੀਂ ਲੈ ਸਕਦੇ ਕਿਸ ਦਾ ਡਾਟਾ ਇਕੱਠਾ ਨਹੀਂ ਕਰ ਸਕਦੇ ਚਾਹ ਕੋਈ ਕੈਂਪ ਲਾਉਣ ਦੀ ਗੱਲ ਹੋਵੇ ਚਾਹ ਨਹੀਂ ਲਾਉਣ ਦੀ ਕਰਦੇ ਜਦ ਤੱਕ ਕੋਈ ਕੰਪੀਟੈਂਟ ਅਥਾਰਟੀ ਜਿਹੜੀ ਆ ਤੁਹਾਨੂੰ ਲਾਇਸੈਂਸ ਨਹੀਂ ਦਿੰਦੀ ਜਾਂ ਕੰਪੀਟੈਂਟ ਅਥਾਰਟੀ ਜਿਹੜੀ ਆ ਤੁਹਾਡਾ ਡਾਟਾ ਨਹੀਂ ਲੈਂਦੀ ਪੰਜਾਬ ਦੇ ਅੰਦਰ ਪੰਜਾਬ ਦੇ ਅੰਦਰ ਜੇ ਮੈਂ ਗੱਲ ਕਰਾਂ ਤਾਂ ਲਗਭਗ 440 ਦੇ ਕਰੀਬ 440 ਦੇ ਕਰੀਬ ਸਿਵਾਮਾਨ ਜਿਹੜੀਆਂ ਡੋਰ ਸਟੈਪ ਡਿਲੀਵਰੀ ਡੋਰ ਸਟੈਪ ਡਿਲੀਵਰੀ ਜਿਹੜੀ ਆ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸ਼ੁਰੂ ਕੀਤੀ ਆ ਹਰ ਇੱਕ ਹਰ ਇੱਕ ਸਾਡੀ ਸਰਵਿਸ ਹਰ ਇੱਕ ਸਾਡੀ ਜਿਹੜੀ ਵੀ ਸਰਵਿਸ ਚਾਹ ਕਿਸੇ ਨੇ ਸਰਟੀਫਿਕੇਟ ਬਣਾਉਣਾਗਾ ਚਾਹ ਕਿਸੇ ਨੇ ਕੋਈ ਆਵਾਸ ਯੋਜਨਾ ਤਹਿਤ ਅਪਲਾਈ ਕਰਨਾਗਾ ਜੇ ਕਿਸੇ ਵੀ ਯੋਜਨਾ ਦੇ ਤਹਿਤ ਅਪਲਾਈ ਕਰ ਲਗਾ ਜਦੋਂ ਉਹ ਉਸ ਸੇਵਾ ਤੇ ਉੱਤੇ ਆਪਣਾ ਫੋਨ ਮਾਰਦਾਗਾ ਤਾਂ ਜਿਹੜਾ ਸਾਡਾ ਸੇਵਾ ਪ੍ਰੋਵਾਈਡਰ ਆ ਜਿਹੜਾ ਸਾਡਾ ਉਸ ਇਲਾਕੇ ਦਾ ਕੰਮ ਕਰਨ ਵਾਲਾ ਬੰਦਾਗਾ ਉੱਥੇ ਪਹੁੰਚਦਾਗਾ ਜਾ ਕੇ ਉੱਥੇ ਫਿਰ ਜਿਹੜਾ ਉਹਦਾ ਡਾਟਾ ਇਕੱਠਾ ਕਰਕੇ ਫਿਰ ਉਸ ਡਾਟੇ ਨੂੰ ਪ੍ਰੋਸੈਸ ਕਰਕੇ ਫਿਰ ਉਹ ਐਸਡੀਐਮ ਸਹਿਬਾਨ ਜਿਹੜੇ ਸਾਡੇ ਡੀਸੀ ਸਹਿਬਾਨ ਜਿਹੜੇ ਕੰਪੀਟੈਂਟ ਅਥਾਰਟिटीज ਨੇ ਗਿਆ ਉਹਨਾਂ ਦੇ ਨਾਲ ਉਹਦਾ ਪ੍ਰੋਸੈਸਿੰਗ ਕਰਕੇ ਉਹਦਾ ਜੋ ਵੀ ਸਰਟੀਫਿਕੇਟ ਚਾਹੀਦਾ ਜੋ ਵੀ ਸ਼ਬਦਾ ਚਾਹੀਦੀ ਆ ਉਹ ਮਿਲਦੀ ਆ ਤੇ ਨਾਲ ਦੀ ਨਾਲ ਪੰਜਾਬ ਦੇ ਅੰਦਰ ਸੇਵਾ ਕੇਂਦਰ ਬਣੇ ਨੇਗੇ ਜੇਕਰ ਕੋਈ ਬੰਦਾ ਪਰਸਨਲ ਉਹਨਾਂ ਤੋਂ ਨਹੀਂ ਕਰਵਾਉਣਾ ਚਾਹੁੰਦਾ ਜਾਂ ਟਾਈਮ ਨਹੀਂ ਹੈਗਾ ਉਹ ਤੇ ਖੁਦ ਜਾ ਸਕਦਾਗਾ ਤਾਂ ਖੁਦ ਜਾ ਕੇ ਵੀ ਕਰਵਾ ਸਕਦਾਗਾ ਪਰ ਲੇਕਿਨ ਅੱਜ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਇਹ ਸ਼ੁਰੂ ਕੀਤੀ ਆ ਪੰਜਾਬ ਦੇ ਅੰਦਰ ਮੈਂ ਸਮਝਦਾ ਇਹ ਡਾਟਾ ਚੋਰੀ ਕਰਨਾ ਔਰ ਡਾਟਾ ਚੋਰੀ ਕਰਨ ਤੋਂ ਬਾਅਦ ਦਾ ਮਹਿਸੂਸ ਕਰਨਾ ਮੇਜੂਜ਼ ਕਰਨ ਤੋਂ ਬਾਅਦ ਲੋਕਾਂ ਦੀ ਬੋਟਾ ਕਟੜੀਆਂ ਲੋਕਾਂ ਦੇ ਨਾਲ ਡਿਜੀਟਲ ਫਰਾਡ ਕਰਨਾ ਲੋਕਾਂ ਨੂੰ ਗੁੰਮਰਾਹ ਕਰਨਾ ਇਹ ਕੰਮ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਕਰਦੀਆਂ ਇਹ ਹਰਗੱੜ ਬਰਦਾਸ਼ਤ ਨਹੀਂ ਹੋਊਗਾ ਬਿਲਕੁਲ ਇਹ ਕਾਰਵਾਈ ਨਹੀਂ ਹੋਣ ਦੇਵਾਂਗੇ ਇਹਨਾਂ ਲੋਕਾਂ ਦੇ ਖਿਲਾਫ ਠੋਕ ਕੇ ਕਾਰਵਾਈ ਕਰਾਂਗੇ ਹੁਣ ਦੇਸ਼ ਦੇ ਸਾਹਮਣੇ ਨੰਗਾ ਹੋ ਗਿਆ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਵੋਟ ਚੋਰੀ ਕਰਨ ਦੀ ਆਦੀ ਆ ਉਹਨੂੰ ਆਦਤ ਪੈ ਗਈ ਵੋਟ ਚੋਰੀ ਕਰਨ ਦੀ ਔਰ ਇਹ ਬਿਲਕੁਲ ਪੰਜਾਬ ਦੇ ਅੰਦਰ ਨਹੀਂ ਹੋਣ ਦਿੱਤਾ ਜਾਊਗਾ ਹੁਣ ਡਾਟਾ ਚੋਰੀ ਹੋ ਰਿਹਾ ਫਿਰ ਲੋਕਾਂ ਦੇ ਬੈਂਕ ਅਕਾਊਂਟਾਂ 'ਚੋਂ ਪੈਸੇ ਕਢਵਾਏ ਜਾਣਗੇ ਫਿਰ ਲੋਕਾਂ 'ਤੇ ਡਿਜੀਟਲ ਫਰਾਡ ਹੋਣਗੇ ਔਰ ਉਸ ਤੋਂ ਬਾਅਦ ਲੋਕਾਂ ਦੀਆਂ ਬੋਟਾਂ ਕੱਟੀਆਂ ਜਾਣਗੀਆਂ ਇਹ ਬਿਲਕੁਲ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਅੰਦਰ ਪੰਜਾਬ ਦੇ ਲੋਕਾਂ ਦੇ ਨਾਲ ਖੜੀ ਆ ਪੰਜਾਬ ਦੇ ਲੋਕਾਂ ਦੇ ਡਾਟੇ ਨੂੰ ਸੁਰੱਖਿਅਤ ਕਰਨ ਦੇ ਲਈ ਪੰਜਾਬ ਦੇ ਲੋਕਾਂ ਦੀ ਪ੍ਰੋਟੈਕਸ਼ਨ ਕਰਨ ਦੇ ਲਈ ਪੰਜਾਬ ਦੇ ਅੰਦਰ ਡਿਜੀਟਲ ਫਰਾਡ ਨਾ ਹੋਣ ਦੇ ਲਈ ਅਸੀਂ ਹਰ ਕਾਰਵਾਈ ਕਰਾਂਗੇ ਬਿਲਕੁਲ ਜਿਹੜੀ ਗੈਰ ਕਾਨੂੰਨੀ ਕਾਰਵਾਈ ਭਾਰਤੀ ਜਨਤਾ ਪਾਰਟੀ ਕਰਦੀ ਆ ਉਹਨੂੰ ਅਸੀਂ